ਵਾਹਿਗੁਰੂ ਜਿੱਕਾ ਖਲਸਾ ਵਾਹਿਗੁਰੂ ਜਿੱਕੀ ਫਤਿਹ ਸਾਰੇ ਗ੍ਰੰਥੀ ਸਹਿਬਾਨਾਂ ਨੂੰ ਰਾਗੀ ਸਿੰਧਾ ਨੂੰ ਢਾਡੀ ਪ੍ਰਚਾਰਕਾਂ ਨੂੰ ਸਰਬੱਤੋ ਗੁਰਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਦਾਸ ਮਨਦੀਪ ਸਿੰਘ ਵਾਸੀ ਤਲਵੰਡੀ ਸਾਬੋ ਜੋ ਕਿ ਪਿਛਲੇ 1 ਸਾਲ ਤੋਂ ਲੈ ਕੇ ਦਾਸ ਗੁਰਦੁਆਰਾ ਮੌਲ ਖੁੱਦਤਪਾਲ ਸਰਵਕੀ ਡਿਊਟੀ ਕਰ ਰਿਹਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ 1.5 ਤੋਂ 2 ਮਹੀਨਿਆਂ ਦੀ ਪਤੀ ਪਿਛਲੀ ਗੱਲ ਹੈ ਦਾਸ ਦੀ ਪਤਨੀ ਬੀਬੀ ਹਰਮੀਤ ਕੌਰ ਕਾਲ ਚਲਾਣਾ ਕਰ ਗਈ ਸਨ ਜੋ ਕਿ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਕਾਲ ਚਲਾਣਾ ਕਰ ਗਈ ਸਨ ਬੜੀ ਮਨ ਨੂੰ ਠੇਸ ਪਹੋਚੀ ਇੱਕ ਜੀਵਨ ਸਾਥੀ ਨੇ ਚਲਾ ਜਾਣਾ ਇਦਾਂ ਛੱਡ ਕੇ ਕਿਉਂਕਿ ਪਿੱਛੇ ਮਾਤਾ ਪਿਤਾ ਵੀ ਹੈ ਨਹੀਂ ਵੀ ਇਸ ਬੱਚੀ ਦੀ ਪਰਵਿਸ਼ ਕਰ ਸਕਣ ਸੋ ਸਾਰੇ ਵੀਰ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਮੋੜ ਖੁੱਦ ਤਪਾਲ ਸਰ ਦੇ ਵਿੱਚ ਦਾਸ ਸੇਵੀਟੀ ਕਰਦਾ ਹੈ ਸੁਸੰਤਾਂ ਦੇ ਚਰਨਾਂ ਦੇ ਵਿੱਚ ਵੀਰਾਂ ਦੇ ਮੇਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਕੋਈ ਵੀ ਗਲਤੀ ਨਾ ਹੋਣ ਕਾਰਨ ਦਾਸ ਨੂੰ ਗੁਰਦੁਆਰਾ ਸਾਹਿਬ ਤਪਾਲ ਸਾਹਿਬ ਦੇ ਵਿੱਚੋਂ ਕੁਝ ਕੁ ਲੋਕਾਂ ਨੇ ਜੋ ਕਿ ਜਾਣ ਬੁੱਝ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਡਿਊਟੀ ਤੋਂ ਮੈਨੂੰ ਸ਼ੱਡਨ ਤੋਂ ਕਾਰ ਕਰਤਾ ਕਿੰਨੇ ਵੀ ਤੁਮ ਬਾਬਾ ਜੀ ਇਥੋਂ ਡਿਊਟੀ ਛੱਡਦੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਰੇ ਵੀ ਸਹਿਯੋਗ ਦਿਓ ਦਾਸ ਦੀ ਕੋਈ ਗਲਤੀ ਵੀ ਨਹੀਂ ਬਿਣਾ ਗਲਤੀ ਦੇ ਤੋਂ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਵੀ ਇਹਦੀ ਧਰਮ ਪਤਨੀ ਇਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਰੀ ਸੀ ਲੋਕਾਂ ਦੇ ਆਨੰਦ ਕਾਰਜ ਵਗੈਰਾ ਨਹੀਂ ਹੋਣੇ ਚਾਹੀਦੇ ਕਿਉਂਕਿ ਮੇਰੇ ਕੋਲ ਤਾਂ ਆਪਣਾ ਮਾਂ ਪਿਓ ਵੀ ਨਹੀਂ ਹੈ ਵੀ ਇਸ ਬੱਚੀ ਨੂੰ ਮੈਂ ਕਿਤੇ ਲਾ ਜਾ ਕੇ ਆਪਣੇ ਮਾਂ ਪਿਓ ਕੋਲ ਛੱਡ ਸਕਦਾ ਹਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਵੀ ਮੇਰਾ ਸਾਥ ਦਿਓ ਸਿੰਘਣੀ ਨੂੰ ਅਕਾਲ ਚਲਾਣਾ ਕਰੀ ਨੂੰ ਹਜੇ 2 ਮਹੀਨੇ ਵੀ ਨਹੀਂ ਪੂਰੇ ਹੋਏ ਇਨ੍ਹਾਂ ਪਿੰਡ ਵਾਲਿਆਂ ਨੇ ਬੇਦਰਦ ਬਚਾਉਂਦਿਆਂ ਇਹ ਗੱਲਾਂ ਮੇਰੇ ਨਾਲ ਕੀਤੀਆਂ ਨੇ ਸੋ ਜਿੰਨੇ ਵੀ ਵੀਰ ਹਨ ਭਾਈ ਸਾਰੇ ਮੇਰਾ ਸਾਥ ਦਿਓ ਕਿਉਂਕਿ ਇਨ੍ਹਾਂ ਲੋਕਾਂ ਨੇ ਦੇਖੋ ਅੱਜ ਮੇਰੇ ਨਾਲ ਇਹ ਕੀਤੀ ਹੈ ਮੇਰੇ ਤੇ ਕਿੱਡੀ ਦੁੱਖ ਦੀ ਘੜੀ ਬੀਤੀ ਹੈ ਸਿੰਘਣੀ ਦਾ ਅਕਾਲ ਚਲਾਣਾ ਕਰ ਜਾਣਾ ਛੋਟੀ ਜੀ ਬੱਚੀ ਨਾਲ ਛੱਡ ਕੇ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਚਲੇ ਜਾਣਾ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਸਾਰੇ ਵੀਰ ਜਿੰਨੇ ਵੀ ਪ੍ਰਚਾਰਕ ਹਾਢੀ ਗ੍ਰੰਥੀ ਸਹਿਬਾਨ ਹਨ ਮੇਰਾ ਸਾਥ ਦਿਓ ਕਿਉਂਕਿ ਦਾਸ ਦੀ ਕੋਈ ਵੀ ਗਲਤੀ ਨਹੀਂ ਬਿਨਾਂ ਗਲਤੀ ਤੋਂ ਮੈਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਸੋ ਸਾਰੇ ਵੀਰ ਭਾਈ ਮੇਰਾ ਸਾਥ ਦੇਣ ਇਹ ਬੇਨਤੀਆਂ ਪ੍ਰਵਾਨ ਕਰਨ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸੋ ਆਜ ਜੁਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਗ੍ਰੰਥੀ ਸਹਿਬਾਨਾਂ ਨੂੰ ਰਾਗੀ ਸਿੰਧਾ ਨੂੰ ਢਾਡੀ ਪ੍ਰਚਾਰਕਾਂ ਨੂੰ ਸਰਬਾਤੂ ਗੁਰਸਿੱਖ ਸਿੰਘਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਦਾਸ ਮਨਦੀਪ ਸਿੰਘ ਵਾਸੀ ਤਲਵੰਡੀ ਸਾਬੋ ਜੋ ਕਿ ਪਿਛਲੇ 1 ਸਾਲ ਤੋਂ ਲੈ ਕੇ ਦਾਸ ਗੁਰਦੁਆਰਾ ਮੌਰ ਖੁੱਦਤਪਾਲ ਸਰਵਕੀ ਡਿਊਟੀ ਕਰ ਰਿਹਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ 1.5 ਤੋਂ 2 ਮਹੀਨਿਆਂ ਦੀ ਪਤੀ ਪਿਛਲੀ ਗੱਲ ਹੈ ਦਾਸ ਦੀ ਪਤਨੀ ਬੀਬੀ ਹਰਮੀਤ ਕੌਰ ਅਕਾਲ ਚਲਾਣਾ ਕਰ ਗਈ ਸਨ ਜੋ ਕਿ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਅਕਾਲ ਚਲਾਣਾ ਕਰ ਗਈ ਸਨ ਬੜੀ ਮਨ ਨੂੰ ਠੇਸ ਪਹੁੰਚੀ ਇੱਕ ਜੀਵਨ ਸਾਥੀ ਨੇ ਚਲਾ ਜਾਣਾ ਇਦਾਂ ਛੱਡ ਕੇ ਕਿਉਂਕਿ ਪਿੱਛੇ ਮਾਤਾ ਪਿਤਾ ਵੀ ਹੈ ਨਹੀਂ ਵੀ ਇਸ ਬੱਚੀ ਦੀ ਪਰਵਿਸ਼ ਕਰ ਸਕਣ ਸੋ ਸਾਰੇ ਵੀਰ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਮੋੜ ਖੁੱਦ ਤਪਾਲ ਸਰ ਦੇ ਵਿੱਚ ਦਾਸ ਡਿਊਟੀ ਕਰਦਾ ਹੈ ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਵੀਰਾਂ ਦੇ ਮੇਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਕੋਈ ਵੀ ਗਲਤੀ ਨਾ ਹੋਣ ਕਾਰਨ ਦਾਸ ਨੂੰ ਗੁਰਦੁਆਰਾ ਸਾਹਿਬ ਤਫਾਲ ਸਾਹਿਬ ਦੇ ਵਿੱਚੋਂ ਕੁਝ ਕੁ ਲੋਕਾਂ ਨੇ ਜੋ ਕਿ ਜਾਣ ਬੁਝ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਡਿਊਟੀ ਤੋਂ ਮੈਨੂੰ ਛੱਡਣ ਤੋਂ ਇਨਕਾਰ ਕਰਤਾ ਕਿੰਨੇ ਵੀ ਤੂੰ ਬਾਬਾ ਜੀ ਇਥੋਂ ਡਿਊਟੀ ਛੱਡ ਦੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਰੇ ਵੀਰ ਸਹਿਯੋਗ ਦਿਓ ਦਾਸ ਦੀ ਕੋਈ ਗਲਤੀ ਵੀ ਨਹੀਂ ਬਿਨਾਂ ਗਲਤੀ ਦੇ ਤੋਂ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਵੀ ਇਹਦੀ ਧਰਮ ਪਤਨੀ ਇਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਰੀ ਸੀ ਲੋਕਾਂ ਦੇ ਆਨੰਦ ਕਾਰਜ ਵਗੈਰਾ ਨਹੀਂ ਹੋਣੇ ਚਾਹੀਦੇ ਕਿਉਂਕਿ ਮੇਰੇ ਕੋਲ ਤਾਂ ਆਪਣਾ ਮਾਪਿਓ ਵੀ ਨਹੀਂ ਹੈ ਵੀ ਇਸ ਬੱਚੀ ਨੂੰ ਮੈਂ ਕਿਤੇ ਲਾ ਕੇ ਆਪਣੇ ਮਾਪਿਆਂ ਕੋਲ ਛੱਡ ਸਕਦਾ ਹਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਮੇਰਾ ਸਾਥ ਦਿਓ ਸਿੰਘਣੀ ਨੂੰ ਅਕਾਲ ਚਰਣਾ ਕਰੀ ਨੂੰ ਹਜੇ 2 ਮਹੀਨੇ ਵੀ ਨਹੀਂ ਪੂਰੇ ਹੋਏ ਇਨ੍ਹਾਂ ਪਿੰਡ ਵਾਲਿਆਂ ਨੇ ਬੇਦਰਦ ਬਚਾਉਂਦਿਆਂ ਇਹ ਗੱਲਾਂ ਮੇਰੇ ਨਾਲ ਕੀਤੀਆਂ ਨੇ ਸੋ ਜਿੰਨੇ ਵੀ ਵੀਰ ਹਨ ਭਾਈ ਸਾਰੇ ਮੇਰਾ ਸਾਥ ਦਿਓ ਕਿਉਂਕਿ ਇਹਨਾਂ ਲੋਕਾਂ ਨੇ ਦੇਖੋ ਅੱਜ ਮੇਰੇ ਨਾਲ ਇਹ ਕੀ ਕੀਤਾ ਮੇਰੇ ਤੇ ਕਿੰਨੀ ਦੁੱਖ ਦੀ ਘੜੀ ਬੀਤੀ ਐ ਸਿੰਘਨੀ ਦਾ ਕਾਲ ਚਲਾਣਾ ਕਰ ਜਾਣਾ ਛੋਟੀ ਜੀ ਬੱਚੀ ਨਾਲ ਛੱਡ ਕੇ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਚਲੇ ਜਾਣਾ ਮੇਰੀ ਬੇਨਤੀ ਐ ਸਾਰੇ ਵੀਰਾਂ ਨੂੰ ਕਿ ਸਾਰੇ ਵੀਰ ਜਿੰਨੇ ਵੀ ਪ੍ਰਚਾਰਕ ਹਾਡੀ ਗ੍ਰੰਥੀ ਸਾਹਿਬਾਨ ਹਨ ਮੇਰਾ ਸਾਥ ਦਿਓ ਕਿਉਂਕਿ ਦਾਸ ਦੀ ਕੋਈ ਵੀ ਗਲਤੀ ਨਹੀਂ ਬਿਨਾ ਗਲਤੀ ਤੋਂ ਮੈਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਸੋ ਸਾਰੇ ਵੀਰ ਭਾਈ ਮੇਰਾ ਸਾਥ ਦੇਣ ਇਵੈਂਟੀਆਂ ਪ੍ਰਵਾਨ ਕਰਨ ਦੀ ਆਵਾਜ਼ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ